ਇਹਨਾਂ ਨੇ ਆਣ ਕੇ ਇਹਨਾਂ ਨੇ ਗੁੰਡਿਆਂ ਨੇ ਜਿਹੜਾ ਇਹਨਾਂ ਦੇ ਡਾਂਗਾ ਚਲਾਉਣੀਆਂ ਚਾਲੂ ਕਰ ਦਿੱਤੀਆਂ। ਫਿਰ ਵਿੱਚ ਪੁਲਿਸ ਨੇ ਪੈ ਕੇ ਉਹਨਾਂ ਗੁੰਡਿਆਂ ਨੂੰ ਭਜਾਇਆ।
ਤਾਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਦੋ ਗੁੱਟ ਆਪਸ ਵਿੱਚ ਭਿੜੇ ਨੇ। ਟੋਲ ਪਲਾਜ਼ਾ ਤੇ ਦੋਵਾਂ ਧਿਰਾਂ ਵਿਚਾਲੇ ਜੰਮ ਕੇ ਡਾਂਗਾ ਸੋਟੇ ਚੱਲੇ ਨੇ। ਉੱਥੇ ਹੀ ਟੋਲ ਦੀ ਵੀ ਇਸ ਦੌਰਾਨ ਭੰਨ ਤੋੜ ਕੀਤੀ ਗਈ ਹੈ। ਜੀ ਹਾਂ, ਤਸਵੀਰਾਂ ਸਾਹਮਣੇ ਆਈਆਂ ਨੇ ਜਿਨ੍ਹਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸਾਨਾਂ ਦੇ ਦੋ ਗੁੱਟ ਕਿਸ ਕਦਰ ਆਪਸ ਵਿੱਚ ਡਾਂਗੋ ਸੋਟੀ ਹੋ ਰਹੇ ਨੇ। ਤੇ ਮਾਮਲਾ ਤਰਨਤਾਰਨ ਦੇ ਉਸਮਾ ਟੋਲ ਪਲਾਜ਼ਾ ਦਾ ਹੈ, ਜਿੱਥੇ ਮਾਹੌਲ ਉਸ ਸਮੇਂ ਗਰਮਾ ਗਿਆ ਜਦੋਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਦੋ ਗੁੱਟ ਆਪਸ ਵਿੱਚ ਭਿੜ ਗਏ ਅਤੇ ਇੱਕ ਦੂਜੇ ਦੀ ਜੰਮ ਕੇ ਕੁੱਟਮਾਰ ਕੀਤੀ। ਕੁੱਟਮਾਰ ਦੀ ਇਹ ਵੀਡੀਓ ਟੋਲ ਪਲਾਜ਼ਾ ਤੇ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ, ਜਿਸ 'ਚ ਲੜਾਈ ਦਾ ਇਹ ਸਾਰਾ ਮੰਜ਼ਰ ਦਿਖਾਈ ਦੇ ਰਿਹਾ ਹੈ। ਵੀਡੀਓ 'ਚ ਕਿਸਾਨ ਹੱਥਾਂ 'ਚ ਕਿਸਾਨੀ ਝੰਡੇ ਲੈ ਕੇ ਇੱਕ ਦੂਜੇ ਨਾਲ ਭਿੜਦੇ ਦਿਖਾਈ ਦਿੱਤੇ ਨੇ। ਦਰਅਸਲ ਮਾਮਲਾ ਟੋਲ ਪਲਾਜ਼ਾ ਤੇ ਕੰਮ ਕਰਨ ਵਾਲੇ ਕਿਸੇ ਕਰਮਚਾਰੀ ਵੱਲੋਂ ਖਨੌਰੀ ਬਾਰਡਰ ਤੋਂ ਆ ਰਹੀ ਕਿਸਾਨ ਦੀ ਗੱਡੀ ਦੀ ਪਰਚੀ ਕੱਟਣ ਦਾ ਹੈ। ਤਾਂ ਕਿਸਾਨਾਂ ਦਾ ਇਲਜ਼ਾਮ ਹੈ ਕਿ ਉਹ ਖਨੌਰੀ ਬਾਰਡਰ ਤੋਂ ਵਾਪਸ ਅੰਮ੍ਰਿਤਸਰ ਅਤੇ ਜੰਡਿਆਲਾ ਵੱਲ ਨੂੰ ਜਾ ਰਹੇ ਸੀ। ਇਸ ਦੌਰਾਨ ਟੋਲ ਕਰਮੀ ਨੇ ਧੱਕੇ ਨਾਲ ਉਹਨਾਂ ਦੀ ਗੱਡੀ ਦੀ ਨਾ ਸਿਰਫ ਪਰਚੀ ਕੱਟੀ, ਸਗੋਂ ਡਰਾਈਵਰ ਦਾ ਲਾਇਸੈਂਸ ਵੀ ਆਪਣੇ ਕੋਲ ਰੱਖ ਲਿਆ। ਇਸ ਤੋਂ ਬਾਅਦ ਜਦੋਂ ਕਿਸਾਨ ਇਕੱਠੇ ਹੋ ਕੇ ਟੋਲ ਪਲਾਜ਼ਾ ਤੇ ਪਹੁੰਚੇ ਅਤੇ ਡਰਾਈਵਰ ਦਾ ਲਾਇਸੈਂਸ ਲੈਣ ਦੀ ਕੋਸ਼ਿਸ਼ ਕੀਤੀ ਤਾਂ ਟੋਲ ਕਰਮੀਆਂ ਨੇ ਆਪਣੇ ਸਮਰਥਕ ਕਿਸਾਨ ਆਗੂਆਂ ਨੂੰ ਬੁਲਾ ਲਿਆ ਅਤੇ ਦੂਜੇ ਕਿਸਾਨਾਂ ਤੇ ਹਮਲਾ ਕਰ ਦਿੱਤਾ, ਜਿਸ ਕਾਰਨ ਦੋਵਾਂ ਧਿਰਾਂ ਆਪਸ ਵਿੱਚ ਭਿੜਦੀਆਂ ਨਜ਼ਰ ਆਈਆਂ।
ਮੈਂ ਕੁਲਵਿੰਦਰ ਸਿੰਘ ਮਾਹਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਅੰਮ੍ਰਿਤਸਰ ਦਾ ਆਗੂ। ਸਾਡੀ ਖਨੌਰੀ ਤੋਂ ਗੱਡੀ ਆ ਰਹੀ ਸੰਗਤ ਲੈ ਕੇ, ਉਹ ਜਿਹੜਾ ਆਪਣਾ ਕਿਹੜਾ ਉਹਨੂੰ ਕੀ ਕਹਿੰਦੇ ਹੁੰਦੇ, ਛੋਟੀ ਹਾਥੀ ਤੋਂ ਵੱਡੀ ਹੁੰਦੀ ਜਿਹੜੀ ਕੈਂਟਰ ਗੱਡੀ ਆ ਰਹੀ ਸੀ। ਇੱਥੇ ਆਣ ਕੇ ਇਹਨਾਂ ਨੇ ਧੱਕੇ ਨਾਲ ਟੋਲ ਕੱਟਿਆ ਤੇ ਉਹਨਾਂ ਦਾ ਲਾਇਸੈਂਸ ਰੱਖ ਲਿਆ। ਸਾਡੇ ਬੰਦੇ ਲਾਇਸੈਂਸ ਲੈਣ ਵਾਪਸ ਆਏ, ਜੰਡਿਆਲੇ ਬਲਾਕ ਦੇ ਪ੍ਰਧਾਨ ਹੋਰ, ਇਹਨਾਂ ਆਣ ਕੇ ਇੱਥੇ ਗੁੰਡੇ ਸੱਦ ਲਏ, ਉਹਨਾਂ ਨੂੰ ਧੱਕੇ ਮਾਰੇ, ਉਹ ਸਾਥੀ ਉੱਥੇ ਚਲੇ ਗਏ। ਪੁਲਿਸ ਜਿਹੜੀ ਮੂਵ ਤੇ ਬਣੀ ਰਹੀ ਸਾਈਡ ਤੇ। ਫਿਰ ਇਹਨਾਂ ਨੇ ਆਣ ਕੇ ਜਦੋਂ ਸਾਥੀ ਸਾਰਾ ਅੰਮ੍ਰਿਤਸਰ ਜ਼ਿਲ੍ਹਾ, ਤਰਨਤਾਰਨ ਦੇ ਜ਼ਿਲ੍ਹਾ ਪ੍ਰਧਾਨ, ਹੋਰ ਜਿਹੜੇ ਸਾਥੀ ਅਹੁਦੇਦਾਰ ਪਹੁੰਚੇ, ਇਹਨਾਂ ਨੇ ਆਣ ਕੇ ਇਹਨਾਂ ਨੇ ਗੁੰਡਿਆਂ ਨੇ ਜਿਹੜਾ ਇਹਨਾਂ ਦੇ ਡਾਂਗਾ ਚਲਾਉਣੀਆਂ ਚਾਲੂ ਕਰ ਦਿੱਤੀਆਂ। ਫਿਰ ਵਿੱਚ ਪੁਲਿਸ ਨੇ ਪੈ ਕੇ ਉਹਨਾਂ ਗੁੰਡਿਆਂ ਨੂੰ ਭਜਾਇਆ ਤੇ ਹੁਣ ਵਿਸ਼ਵਾਸ ਦਿੱਤਾ ਕਿ ਇਹ ਇਦਾਂ ਦੀ ਕੋਈ ਗੱਲਬਾਤ ਨਹੀਂ ਹੋਊਗੀ। ਮੈਂ ਕਹਿਣਾ ਚਾਹੁੰਦਾ ਕਿ ਕਈ ਲੋਕ ਜਿਹੜੇ ਸਾਡੇ ਝੰਡਾ ਲੈ ਕੇ ਉਧਰ ਨਾਰੇ ਲਾ ਰਹੇ, ਬੜੀ ਸ਼ਰਮ ਵਾਲੀ ਗੱਲ ਹੈ। ਭਰਾਓ, ਗੱਡੀ ਖਨੌਰੀ ਤੋਂ ਆ ਰਹੀ ਆ, ਅੰਮ੍ਰਿਤਸਰ ਜਾ ਰਹੀ ਆ, ਉਹਦਾ ਧੱਕੇ ਨਾਲ ਲਾਇਸੈਂਸ ਰੱਖਿਆ ਗਿਆ, ਮੁੜ ਕੇ ਗੁੰਡਾਗਰਦੀ ਕਰਨੀ ਵੀ ਅਸੀਂ ਇੱਥੇ ਤੁਹਾਨੂੰ ਟੋਲ ਪਲਾਜ਼ੇ ਤੇ ਨਹੀਂ ਵੜਨ ਦਿੱਤਾ ਗਿਆ। ਚਾਰ ਘੰਟੇ ਸਾਥੀ ਮਗਰ ਆਏ, ਜਦੋਂ ਸਾਥੀ ਵੱਡੀ ਗਿਣਤੀ ਚ ਆਏ ਫਿਰ ਆਏ, ਫਿਰ ਪ੍ਰਬੰਧ ਦੇ ਖਿਲਾਫ ਰੋਡ ਜਾਮ।
ਤੇ ਇਸ ਕੁੱਟਮਾਰ ਦੌਰਾਨ ਕੁਝ ਕਿਸਾਨ ਜ਼ਖਮੀ ਹੋਏ ਨੇ। ਇੱਕ ਕਿਸਾਨ ਦੀ ਅੱਖ ਤੇ ਸੱਟ ਲੱਗੀ ਹੈ, ਜਦਕਿ ਟੋਲ ਪਲਾਜ਼ਾ ਦੀ ਵੀ ਬੁਰੀ ਤਰ੍ਹਾਂ ਭੰਨ ਤੋੜ ਕੀਤੀ ਗਈ। ਉੱਥੇ ਹੀ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਸਥਿਤੀ ਤੇ ਕਾਬੂ ਪਾਇਆ ਗਿਆ ਅਤੇ ਦੋਵਾਂ ਧਿਰਾਂ ਵਿੱਚ ਸਮਝੌਤਾ ਕਰਵਾਇਆ ਗਿਆ। Bureau report, Central Punjab T V.